ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ Diwane Peera De channel ਵਿੱਚ। ਅੱਜ ਮੈਂ ਗੱਲ ਕਰਾਂਗੀ ਕਿ ਚਮੁਖੀਆ ਚਿਰਾਗ ਜਾਂ ਕਿ ਜੋ ਚਾਰ ਮੂੰਹਾਂ ਵਾਲਾ ਚਿਰਾਗ ਹੁੰਦਾ, ਉਹ ਕਿਸ ਪੀਰ ਦਾ ਹੁੰਦਾ ਅਤੇ ਚਾਰ ਮੂੰਹਾਂ ਵਾਲਾ ਚਿਰਾਗ ਜਗਾਉਣ ਦਾ ਕਿਹੜਾ ਸਮਾਂ ਹੁੰਦਾ ਅਤੇ ਕਿਹੜਾ ਦਿਨ ਹੁੰਦਾ। ਇਹ ਜੋ ਚਮੁਖੀਆ ਚਿਰਾਗ ਹੁੰਦਾ, ਖਵਾਜ ਖਿਜ਼ਰ ਜਿੰਦਾ ਪੀਰ ਜੀ ਦਾ ਹੁੰਦਾ ਹੈ। ਇਹ ਚਮੁਖੀਆ ਚਿਰਾਗ ਇਹ ਐਤਵਾਰ ਵਾਲੇ ਦਿਨ ਜਗਾਇਆ ਜਾਂਦਾ ਹੈ। ਐਤਵਾਰ ਦਿਨ ਖਵਾਜਾ ਪੀਰ ਜੀ ਦਾ ਦਿਨ ਹੁੰਦਾ ਹੈ ਅਤੇ ਇਹ ਚਮੁਖੀਆ ਚਿਰਾਗ ਦੇਸੀ ਘਿਓ ਦੇ ਨਾਲ ਹੀ ਜਗਾਇਆ ਜਾਂਦਾ ਹੈ। ਇਹ ਚਮੁਖੀਆ ਚਿਰਾਗ ਜਾਂ ਤਾਂ ਖਵਾਜਾ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਜਗਦਾ ਹੈ ਜਾਂ ਫਿਰ ਜਲ ਦੇ ਕਿਨਾਰੇ ਕਿਸੇ ਦਰਿਆ ਦੇ ਕੰਢੇ 'ਤੇ ਜਾਂ ਫਿਰ ਕਿਸੇ ਨਹਿਰ ਦੇ ਕੰਢੇ 'ਤੇ, ਕਿਉਂਕਿ ਇਕੱਲਾ ਚਿਰਾਗ ਹੀ ਨਹੀਂ ਕੀਤਾ ਜਾਂਦਾ। ਐਤਵਾਰ ਨੂੰ ਖਵਾਜਾ ਪੀਰ ਜੀ ਦਾ ਦਲੀਆ ਵੀ ਦਿੱਤਾ ਜਾਂਦਾ ਹੈ। ਵੈਸੇ ਤਾਂ ਖਵਾਜਾ ਪੀਰ ਜੀ ਦੇ ਮੰਨਣ ਵਾਲਿਆਂ ਨੂੰ ਇਹਨਾਂ ਗੱਲਾਂ ਦਾ ਪਤਾ ਵੀ ਹੁੰਦਾ, ਪਰ ਕਈ ਇਹੋ ਜਿਹੇ ਵੀ ਖਵਾਜਾ ਪੀਰ ਜੀ ਦੇ ਭਗਤ ਹੁੰਦੇ ਹੈ ਜਿਨ੍ਹਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਹੁੰਦਾ, ਪਰ ਖਵਾਜਾ ਪੀਰ ਜੀ ਨੂੰ ਮੰਨਦੇ ਜ਼ਰੂਰ ਹੈ। ਉਹਨਾਂ ਦੀ ਬੰਦਗੀ ਦੇ ਨਿਯਮ ਦਾ ਕਈ ਭਗਤਾਂ ਨੂੰ ਨਹੀਂ ਪਤਾ ਹੁੰਦਾ ਹੈ। ਜਿਸ ਵੇਲੇ ਖਵਾਜਾ ਪੀਰ ਜੀ ਦਾ ਬੇੜਾ ਤਰਾਇਆ ਜਾਂਦਾ ਹੈ, ਉਸ ਵੇਲੇ ਵੀ ਬੇੜੇ ਦੇ ਵਿੱਚ ਵੀ ਚਮੁਖੀਆ ਚਿਰਾਗ ਜਗਾਇਆ ਜਾਂਦਾ ਹੈ ਅਤੇ ਉਹ ਚਿਰਾਗ ਵੀ ਦੇਸੀ ਘਿਓ ਦੇ ਨਾਲ ਹੀ ਜਗਾਇਆ ਜਾਂਦਾ ਹੈ। ਯਾਨੀ ਕਿ ਜਦ ਵੀ ਖਵਾਜਾ ਪੀਰ ਜੀ ਦਾ ਚਿਰਾਗ ਕਿਤੇ ਵੀ ਜਗਾਇਆ ਜਾਂਦਾ ਹੈ, ਉਹ ਚਮੁਖੀਆ ਚਿਰਾਗ ਹੀ ਹੁੰਦਾ ਹੈ ਅਤੇ ਖਵਾਜਾ ਸਾਹਿਬ ਜੀ ਦੇਸੀ ਘੇ ਦਾ ਚਿਰਾਗ ਹੀ ਕਬੂਲ ਕਰਦੇ ਹੈ। ਕਈ ਪੀਰਾਂ ਫਕੀਰਾਂ ਦੇ ਚਿਰਾਗ ਇੱਕ ਮੂੰਹ ਵਾਲੇ ਚਿਰਾਗ ਸਰ੍ਹੋਂ ਦੇ ਤੇਲ ਨਾਲ ਹੀ ਜਗਾਏ ਜਾਂਦੇ ਹਨ। ਖਵਾਜਾ ਸਾਹਿਬ ਜੀ ਦਾ ਚਿਰਾਗ ਜੋ ਕਿ ਚਮੁਖੀਆ ਚਿਰਾਗ ਦੇਸੀ ਘਿਓ ਦੇ ਨਾਲ ਹੀ ਰੋਸ਼ਨ ਕੀਤਾ ਜਾਂਦਾ ਹੈ। ਨਾਜ਼ਰੀਨ, ਜਿਹੜੇ ਇਸ ਚੈਨਲ 'ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਜਦ ਤੱਕ ਲਈ ਜੈ ਪੀਰਾਂ ਦੀ।